ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Dheeraj Sharma, principal, Guru Nanak college of education Dallewal ਤੋਂ। ਅੱਜ ਅਸੀਂ ਇਕੱਠੇ ਹੋਏ ਸੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਸਾਲ ਅਸੀਂ ਇੱਥੇ ਇੱਕ ਪੁਸਤਕ ਮੇਲਾ ਲਾਉਂਦੇ ਹਾਂ ਤੇ ਇਸ ਦੇ ਵਿੱਚ ਸਾਡੇ ਨਾਲ ਪੰਜਾਬੀ ਵਿਕਾਸ ਮੰਚ ਹਰਿਆਣਾ ਅਤੇ ਭਾਸ਼ਾ ਵਿਭਾਗ ਪੰਜਾਬ ਦੋਨਾਂ ਦਾ ਸਾਥ ਰਹਿੰਦਾ ਹੈ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ 13 ਤੇ 14 ਨਵੰਬਰ ਨੂੰ ਇਸੀ ਮਹੀਨੇ ਅਸੀਂ ਇਕੱਠੇ ਹੋ ਰਹੇ ਹਾਂ ਤੇ ਇਹ ਜਿਹੜਾ ਪੁਸਤਕ ਮੇਲਾ ਲਾਣੇ ਜਾ ਰਹੇ ਹਾਂ, ਜਿਹਦੇ ਵਿੱਚ ਗੁਰੂ ਨਾਨਕ ਕਾਲਜ ਆਫ ਐਜੂਕੇਸ਼ਨ ਟਰਸਟ ਵੱਲੋਂ ਸਾਨੂੰ ਪੂਰਾ ਸਹਾਇਤਾ ਦਿੱਤੀ ਜਾਂਦੀ ਹੈ। ਤੇ ਇਸ ਦੇ ਨਾਲ ਮੈਂ ਸਾਰਿਆਂ ਨੂੰ ਇੱਕ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਆਲੇ ਦੁਆਲੇ ਦੇ ਸਕੂਲਾਂ ਦੇ ਪ੍ਰਿੰਸੀਪਲਸ, ਕਾਲਜਾਂ ਦੇ ਪ੍ਰਿੰਸੀਪਲਸ ਤੇ ਸਟੂਡੈਂਟਸ ਇੱਥੇ, ਉਹਨਾਂ ਨੂੰ ਖੁੱਲ੍ਹਾ ਸੱਦਾ ਹੈ ਤੇ ਉਹ ਆ ਸਕਦੇ ਆ ਤੇ 2 ਦਿਨ ਇਸ ਮੇਲੇ ਦਾ ਭਰਪੂਰ ਆਨੰਦ ਲੈ ਸਕਦੇ ਆ। ਇੱਥੇ ਅਸੀਂ ਤੁਹਾਨੂੰ ਕਿਤਾਬਾਂ ਵੀ ਜਿਹੜੀਆਂ ਦੂਰੋਂ ਦੂਰੋਂ ਤੋਂ, ਲੁਧਿਆਣੇ ਤੋਂ, ਦਿੱਲੀ ਤੋਂ ਜਿਹੜੇ ਪਬਲਿਸ਼ਰਸ ਹੈ, ਉਹ ਲੈ ਕੇ ਆਣਗੇ ਤੇ ਬੜੇ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਇਹ ਕਿਤਾਬਾਂ ਉਪਲਬਧ ਕਰਾਈ ਜਾਣਗੀਆਂ। ਮੈਂ ਆਖਰ ਦੇ ਵਿੱਚ ਫੇਰ ਇਹੀ ਕਹਿਣਾ ਹੈ ਕਿ ਇਸ ਮੇਲੇ ਨੂੰ ਸਫਲ ਕਰਨ ਲਈ ਵੱਧ ਤੋਂ ਵੱਧ ਇੱਥੇ ਆਓ ਸਾਡੇ ਕੋਲ। ਧੰਨਵਾਦ।